ਤੁਸੀਂ ਇੱਕ ਮਾਣਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰੋਕ ਰਹੇ ਹੋ। ਕੀ ਤੁਹਾਨੂੰ ਹੀ ਰੱਖਣੀ ਆਉਂਦੀ ਹੈ ਕਿਹੜੀ ਗੱਲ? ਸੰਦੀਪ ਜਾਖੜ ਨਹੀਂ ਰੱਖ ਸਕਦੇ? Please sit down, sit down. And Jakhar Sahib, please sit down. Jakhar ਸਾਹਿਬ, ਬੋਲੋ ਜੀ, ਬੋਲੋ।
Thank you speaker Sahib.
And can you intimidate the chair? Please sit down, sit down, sit down, sit down, sit down. ਚਲੋ ਜੀ, ਬੋਲੋ ਜੀ ਜਾਖੜ ਸਾਹਿਬ।
ਇਸ ਗੱਲ ਦਾ ਦਿਓ ਜੀ ਜ਼ਰਾ, ਇੱਕ ਵਾਰੀ ਜਵਾਬ ਤਾਂ ਦਿਓ ਕਿ ਸਮਾਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ, ਸਮਝਾਓ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਕਿਸਾਨਾਂ ਦੀ ਗੱਲ ਕਰਨੀ।
ਜਾਖੜ ਸਾਹਿਬ, ਤੁਸੀਂ ਬੋਲਣਾ ਜਾਂ ਅੱਗੇ ਚੱਲੀਏ?
ਸਪੀਕਰ ਸਾਹਿਬ, ਮੈਂ ਵੀ ਪੰਜਾਬ ਦੀ ਗੱਲ ਕਰਨਾ ਚਾਹੁੰਦਾ।
ਤੁਸੀਂ ਬੋਲੋ।
ਅਕਸਰ ਆਪਾਂ
ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਕੀਤਾ ਜਾਵੇ, ਰਿਕਾਰਡ ਨਾ ਕੀਤਾ ਜਾਵੇ, ਬਸ ਜੀ। ਸੰਦੀਪ ਜੀ, ਅਗਲੀ ਆਈਟਮ ਲਈਏ ਫਿਰ।
ਸਪੀਕਰ ਸਾਹਿਬ, ਮੈਂ ਇੱਕ ਪੋਜ਼ਿਟਿਵ ਗੱਲ ਕਰਨਾ ਚਾਹੁੰਦਾ।
ਜੀ।
ਅਕਸਰ ਆਪਾਂ ਇੱਥੇ ਹਾਊਸ ਦੇ ਵਿੱਚ ਇੱਕ ਦੂਜੇ 'ਚ ਕਮੀਆਂ ਕੱਢਦੇ ਆ ਤੇ ਜਿਹੜੇ ਕੋਈ ਚੰਗੇ ਕੰਮ ਹੈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਮੰਤਰੀ ਸਾਹਿਬ ਬੈਠੇ ਹੈ, ਡਾਕਟਰ ਬਲਬੀਰ ਜੀ। ਮੈਂ ਕਾਫੀ ਟਾਈਮ ਤੋਂ ਹਾਊਸ ਦੇ ਵਿੱਚ ਜਿਹੜਾ ਡਾਕਟਰਾਂ ਦੀ ਕਮੀ ਹੈ ਹਸਪੀਟਲਸ ਦੇ ਵਿੱਚ, ਸਪੀਕਰ ਸਾਹਿਬ, ਜਿਹੜੇ ਸਪੀਕਰ ਸਾਹਿਬ, ਜਿਹੜੇ ਹਸਪੀਟਲ ਸਰਕਾਰੀ ਹਸਪੀਟਲਸ ਦੇ ਵਿੱਚ ਡਾਕਟਰਾਂ ਦੀ ਬੜੀ ਹਮੇਸ਼ਾ ਕਮੀ ਰਹੀ ਹੈ ਤੇ ਮੈਂ
ਦੱਸੋ ਨਾ ਕਿ ਤੁਸੀਂ ਕੰਟੀਨਿਊ ਕਰੋ ਜੀ। ਠੀਕ ਠੀਕ। ਅਗਲੀ ਆਈਟਮ, ਬੈਠੋ ਜਾਖੜ ਸਾਹਿਬ, ਫੇਰ ਕਰ ਲਿਓ ਤੁਸੀਂ ਗੱਲ। ਇਹ ਤੁਹਾਨੂੰ ਗੱਲ ਨਹੀਂ ਕਰਨ ਦੇਣਾ ਚਾਹੁੰਦੇ। ਧਿਆਨ ਦਿਵਾਊ ਨੋਟਿਸ, ਕਾਲ ਅਟੈਂਸ਼ਨ, ਕੁੰਵਰ ਵਿਜੇ ਪ੍ਰਤਾਪ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਰਾਹੀਂ ਸਰਕਾਰ ਦਾ ਧਿਆਨ ਅੰਮ੍ਰਿਤਸਰ ਉੱਤਰੀ ਹਲਕੇ ਦੇ 12 ਪੰਚਾਇਤ ਹਨ ਜੋ ਕਿ ਸ਼ਹਿਰ ਦੇ ਨਾਲ ਲੱਗ ਰਹੇ ਨੇ। ਇਹਨਾਂ ਪੰਚਾਇਤਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੀ ਹਦੂਦ ਦੇ ਵਿੱਚ ਸ਼ਾਮਿਲ ਕਰਾਉਣ ਬਾਰੇ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਦੀ ਰਿਕਮੈਂਡੇਸ਼ਨ ਅਤੇ ਇਹਨਾਂ ਪੰਚਾਇਤਾਂ ਵੱਲੋਂ ਪਾਸ ਕੀਤੇ ਹੋਏ ਮੱਤਾਂ ਦੇ ਆਧਾਰ ਤੇ ਸਾਡੀ ਇਹ ਬੇਨਤੀ ਹੈ ਕਿ ਸਾਡੀ ਇਹ ਬੇਨਤੀ ਹੈ ਕਿ ਅੰਮ੍ਰਿਤਸਰ ਉੱਤਰੀ ਹਲਕੇ ਦੀਆਂ 12 ਪੰਚਾਇਤਾਂ ਨੇ, ਮਾਨਯੋਗ ਸਪੀਕਰ ਸਾਹਿਬ।
ਜੀ।
ਮਾਨਯੋਗ ਸਪੀਕਰ ਸਾਹਿਬ, 12 ਪੰਚਾਇਤਾਂ ਨੇ ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿੱਚ, ਜੋ ਪੰਚਾਇਤਾਂ ਹੁਣ ਸ਼ਹਿਰ ਦੇ ਨਾਲ ਲੱਗ ਗਈਆਂ ਹਨ। ਇੱਥੇ ਪਾਣੀ, ਸੀਵਰੇਜ, ਗਾਰਬੇਜ ਲਿਫਟਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਲੋਕੀ ਇਹ ਸਮਝਦੇ ਨੇ ਕਿ ਉਹ ਸ਼ਹਿਰ ਦੇ ਵਿੱਚ ਜਗ੍ਹਾ ਲੈ ਰਹੇ ਨੇ ਜਾਂ ਪਲਾਟ ਲੈ ਰਹੇ ਨੇ, ਮਕਾਨ ਲੈ ਰਹੇ ਨੇ। ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਸ਼ਹਿਰ ਦਾ ਏਰੀਆ ਨਹੀਂ ਹੈ। ਵੈਸੇ ਇਹ ਸਾਰਾ ਏਰੀਆ ਸ਼ਹਿਰ ਦੇ ਨਾਲ ਲੱਗਦਾ ਹੈ। ਤੇ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਨੇ ਉੱਥੇ ਵਿਜ਼ਿਟ ਕਰਕੇ ਰਿਕਮੈਂਡੇਸ਼ਨ ਦਿੱਤਾ ਹੈ, ਰਿਕਮੈਂਡ ਕੀਤਾ ਹੈ ਕਿ ਇਹਨਾਂ ਪੰਚਾਇਤਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਇਹ ਪੰਚਾਇਤ ਨੇ ਚਾਂਦ ਐਵਨਿਊ, ਕਮਲਾ ਦੇਵੀ ਐਵਨਿਊ, ਗੁਮਟਾਲਾ ਕਾਲੋਨੀ, ਸਿਲਵਰ ਐਸਟੇਟ, ਏਕਰੂਪ ਐਵਨਿਊ, ਦਿਆਨੰਦ ਨਗਰ, ਪ੍ਰੀਤ ਨਗਰ, ਬਾਬਾ ਦੀਪ ਸਿੰਘ ਕਾਲੋਨੀ, ਗੁਮਟਾਲਾ ਕਾਲੋਨੀ, ਰਾਮਨਗਰ ਕਾਲੋਨੀ, ਨੌਸ਼ਹਿਰਾ ਖੁਰਦ, ਨੌਸ਼ਹਿਰਾ ਕਲਾਂ। ਤਾਂ ਮੈਂ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਦੇ ਵਿੱਚ ਸਦਨ ਦੇ, ਇਸ ਹਾਊਸ ਦੇ ਵਿੱਚ ਆਪਣੇ ਵਿਚਾਰ ਪ੍ਰਗਟ ਕਰਨ। Thank you.
Doctor Ravjot Singh, ਸਥਾਨਕ ਸਰਕਾਰ ਮੰਤਰੀ ਜਵਾਬ ਦੇਣਗੇ।
ਜੀ, ਧੰਨਵਾਦ ਸਪੀਕਰ ਸਾਹਿਬ। ਮੈਂ ਆਪਣੇ ਸਾਥੀ ਮਾਨਯੋਗ ਮੈਂਬਰ ਸਾਹਿਬਾਨ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦਾ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੇ ਜਨਤਕ ਮਹੱਤਵ ਦੇ ਇਸ ਮਸਲੇ ਨੂੰ ਇਸ ਸਦਨ ਦੇ ਧਿਆਨ ਵਿੱਚ ਲਿਆਂਦਾ ਹੈ। ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਹਲਕੇ ਵਿੱਚ ਪੈਂਦੀਆਂ 12 ਗ੍ਰਾਮ ਪੰਚਾਇਤਾਂ ਨੂੰ ਨਗਰ ਨਿਗਮ ਅੰਮ੍ਰਿਤਸਰ ਵਿੱਚ ਸ਼ਾਮਲ ਕਰਨ ਲਈ ਮਾਨਯੋਗ ਮੈਂਬਰ ਸਾਹਿਬਾਨ ਨੇ ਇੱਕ ਪੱਤਰ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਇਕਾਈਆਂ ਸੰਬੰਧੀ ਕਮੇਟੀ ਦੀ ਮਿਤੀ 24 ਜਨਵਰੀ 2024 ਨੂੰ ਹੋਈ ਮੀਟਿੰਗ ਵਿੱਚ ਦਿੱਤਾ ਸੀ। ਇਹਨਾਂ 12 ਗ੍ਰਾਮ ਪੰਚਾਇਤਾਂ ਵਿੱਚੋਂ 11 ਗ੍ਰਾਮ ਪੰਚਾਇਤਾਂ ਨੇ ਫਰਵਰੀ 2024 ਵਿੱਚ ਆਪਣੇ ਖੇਤਰ ਨੂੰ ਨਗਰ ਨਿਗਮ ਅੰਮ੍ਰਿਤਸਰ ਵਿੱਚ ਸ਼ਾਮਲ ਕਰਨ ਲਈ ਮਤੇ ਪਾਸ ਕੀਤੇ ਸਨ। ਮੈਂ ਦੱਸਣਾ ਚਾਹੁੰਦਾ ਕਿ ਜਨਵਰੀ 2023 ਤੋਂ ਜਨਵਰੀ 2025 ਤੱਕ ਨਗਰ ਨਿਗਮ ਅੰਮ੍ਰਿਤਸਰ ਦਾ ਸਦਨ ਹੋਂਦ ਵਿੱਚ ਨਹੀਂ ਸੀ। ਰਾਜ ਵਿੱਚ ਪਿਛਲੇ ਸਾਲ ਅਕਤੂਬਰ ਵਿੱਚ ਗ੍ਰਾਮ ਪੰਚਾਇਤਾਂ ਦੀਆਂ ਹੋਈਆਂ ਆਮ ਚੋਣਾਂ ਤੋਂ ਬਾਅਦ ਨਵੀਆਂ ਪੰਚਾਇਤਾਂ ਬਣ ਗਈਆਂ ਹਨ। ਇਹ ਉਚਿਤ ਹੋਵੇਗਾ ਕਿ ਚੁਣੇ ਹੋਏ ਅਦਾਰਿਆਂ ਦੇ ਰੂਪ ਵਿੱਚ ਇਹ ਗ੍ਰਾਮ ਪੰਚਾਇਤਾਂ ਨਗਰ ਨਿਗਮ ਅੰਮ੍ਰਿਤਸਰ ਵਿੱਚ ਸ਼ਾਮਲ ਹੋਣ ਲਈ ਨਵੇਂ ਮਤੇ ਪਾਸ ਕਰਨ। ਇਸ ਉਪਰੰਤ ਨਗਰ ਨਿਗਮ ਅੰਮ੍ਰਿਤਸਰ ਦੇ ਸਦਨ ਦੁਆਰਾ ਇਸ ਸੰਬੰਧੀ ਵਿਚਾਰ ਕੀਤਾ ਜਾਵੇਗਾ, ਜੋ ਕਿ ਦਸੰਬਰ 2024 ਵਿੱਚ ਹੋਈਆਂ ਸ਼ਹਿਰੀ ਸਥਾਨਕ ਸੰਸਥਾਵਾਂ ਦੀਆਂ ਚੋਣਾਂ ਉਪਰੰਤ 28 ਜਨਵਰੀ 2025 ਨੂੰ ਗਠਿਤ ਹੋਇਆ ਹੈ। ਜਦੋਂ ਨਗਰ ਨਿਗਮ ਅੰਮ੍ਰਿਤਸਰ ਦਾ ਸਦਨ ਇਹਨਾਂ ਗ੍ਰਾਮ ਪੰਚਾਇਤਾਂ ਨੂੰ ਆਪਣੇ ਖੇਤਰ ਵਿੱਚ ਸ਼ਾਮਲ ਕਰਨ ਲਈ ਮਤਾ ਪਾਸ ਕਰ ਦਿੰਦਾ ਹੈ, ਤਾਂ ਪੰਜਾਬ ਨਗਰ ਨਿਗਮ ਐਕਟ 1976 ਦੀ ਧਾਰਾ 30(6) ਦੇ ਤਹਿਤ ਅਗਲੀ ਕਾਰਵਾਈ ਆਰੰਭੀ ਜਾਵੇਗੀ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਦੇ ਨਾਲ ਇਸ ਸੰਬੰਧੀ ਵਿਭਾਗ ਵੱਲੋਂ ਪੈਰਵੀ ਕੀਤੀ ਜਾਵੇਗੀ ਜੀ। ਧੰਨਵਾਦ ਜੀ।
ਜੀ।